ਬਾਬਾ ਬਲਜੀਤ ਸਿੰਘ ਜੀ ਫੱਕਰ, ਉਹਨਾਂ ਦੇ ਬਚਨ ਨਾ ਦੋ ਤਿੰਨ ਸਾਲ ਪਹਿਲਾਂ ਅਸੀਂ ਨੇ ਸੁਣੇ। ਇਉਂ ਜਿਵੇਂ ਆਪ ਜੀ ਸਜੇ ਬੈਠੇ ਹੋ, ਇਉਂ ਅਸੀਂ ਸਜੇ ਬੈਠੇ। ਮਹਾਂਪੁਰਖਾਂ ਦੇ ਬਾਰੇ ਉਹ ਦੱਸ ਰਹੇ ਸੀ, ਵਿਚਾਰ ਕਰ ਰਹੇ ਸੀ। ਕਹਿੰਦੇ ਪਰ ਉਪਕਾਰੀ ਕਿਹੋ ਜਿਹੇ ਸੀ ਮਹਾਂਪੁਰਖ। ਕਹਿੰਦੇ ਜਦੋਂ ਮਹਾਂਪੁਰਖਾਂ ਦੇ ਚਰਨਾਂ ਉੱਤੇ ਉਹ ਖੇਡ ਵਾਪਰੀ ਸੀ ਤੇ ਗੁਰਮੁਖੋ ਜ਼ਖਮ ਹੋਇਆ ਹੋਇਆ ਕਈ ਵਾਰ ਜਦੋਂ ਖਿਆਲ ਨਾ ਜਾਣਾ ਮਹਾਂਪੁਰਖਾਂ ਦਾ, ਮੱਖੀਆਂ ਆਦਿਕ ਭਿਣਕਣ ਲੱਗ ਜਾਣੀਆਂ ਤੇ ਉਹਦੇ ਵਿੱਚ ਜ਼ਖਮ ਦੇ ਵਿੱਚ ਕਿਰਮ ਚੱਲਣ ਲੱਗ ਜਾਣੇ। ਤੇ ਜਦੋਂ ਕਿਰਮ ਚੱਲ ਜਾਣੇ ਨਾ, ਉਹ ਕਿਰਮ ਸੀ ਜਿਹੜੇ ਉਹਨਾਂ ਵਿੱਚ ਜ਼ਖਮ ਦੇ ਫਿਰਦੇ ਫਿਰਦੇ ਉਹ ਥੱਲੇ ਡਿੱਗ ਪਿਆ ਕਰਦੇ। ਤੇ ਜਿਹੜੇ ਨਾਲ ਦੇ ਮਹਾਂਪੁਰਖ ਸੰਤ ਮੰਡਲੀ ਮਹਾਂਪੁਰਖਾਂ ਦਾ ਜਿਹੜਾ ਖਿਆਲ ਰੱਖਦੇ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਰਹਿੰਦੇ, ਤੇ ਉਹ ਉਹ ਕੀ ਵੇਖਦੇ ਮਹਾਂਪੁਰਖ ਨਾ, ਜਦੋਂ ਉਹ ਕਿਰਮ ਚਰਨਾਂ ਚੋਂ ਜਦੋਂ ਥੱਲੇ ਡਿੱਗ ਪੈਂਦਾ, ਮਹਾਂਪੁਰਖ ਚੱਕ ਕੇ ਦੁਬਾਰਾ ਫੇਰ ਉਸ ਜ਼ਖਮ ਤੇ ਰੱਖ ਦਿੰਦੇ। ਮਹਾਂਪੁਰਖੋ ਇਹ ਕੀ ਖੇਡ ਹੈ? ਪਹਿਲੀ ਗੱਲ ਤਾਂ ਇਹ ਹੈ ਵੀ ਆ ਕਿਰਮ ਜਦੋਂ ਕਿਸੇ ਦੇ ਪੈ ਜਾਣ ਜ਼ਖਮ ਦੇ ਵਿੱਚ, ਇਹ ਝੱਲਣੇ ਬੜੇ ਔਖੇ ਆ। ਮਹਾਂਪੁਰਖੋ ਜੇ ਇੱਕ ਤਾਂ ਤੁਸੀਂ ਇਲਾਜ ਨਹੀਂ ਕਰਨ ਦਿੰਦੇ, ਫੇਰ ਜੇ ਆਪਦੀ ਆਪ ਇਹਦੇ ਵਿੱਚੋਂ ਕਿਰਮ ਕੋਈ ਥੱਲੇ ਡਿੱਗ ਪਿਆ, ਫੇਰ ਚੱਕ ਕੇ ਤੁਸੀਂ ਨੇ ਜ਼ਖਮ ਉੱਤੇ ਰੱਖ ਲਿਆ। ਕਾਰਨ ਮਹਾਂਪੁਰਖ ਕਹਿੰਦੇ ਜਿਹੜੇ ਇਹ ਸਾਡੇ ਚਰਨਾਂ ਉੱਤੇ ਜ਼ਖਮ ਹੈ, ਇਹ ਕਿਰਮ ਦਾ ਨਾ ਕਹਿੰਦੇ ਇਹ ਰਿਜ਼ਕ ਹੈ, ਇਹਦਾ ਖਾਣਾ ਦਾਣਾ, ਇਹਦਾ ਖਾਜਾ ਹੈ। ਆਖੋ ਸਤਨਾਮ। ਇਹਦਾ ਢਿੱਡ ਭਰਦਾ ਕਹਿੰਦੇ ਸਾਡੇ ਮਾਸ ਨਾਲ। ਕਹਿੰਦੇ ਜੇ ਸਾਡਾ ਮਾਸ ਕਿਸੇ ਦਾ ਰਿਜ਼ਕ ਹੈ, ਅਸੀਂ ਕੌਣ ਹੁੰਨੇ ਆ ਕਿਸੇ ਦਾ ਰਿਜ਼ਕ ਖੋਹਣ ਵਾਲੇ? ਆਖੋ ਸਤਨਾਮ। ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਮਹਾਂਪੁਰਖਾਂ ਦਾ ਗੁਣ ਇਹ ਵੀ ਇੱਕ ਵੱਡਾ ਹੁੰਦਾ ਹੈ, ਉਹ ਪਰਉਪਕਾਰੀ ਹੁੰਦੇ ਨੇ। ਆਏ ਨੇ ਜਨ ਪਰ ਉਪਕਾਰੀ, ਆਏ ਨੇ ਜਨ ਪਰ ਉਪਕਾਰੀ। ਪੜੋ ਸਾਰੇ। ਆਏ ਨੇ
ਜਨ ਪਰ ਉਪਕਾਰੀ,
ਆਏ ਨੇ ਜਨ ਪਰ ਉਪਕਾਰੀ, ਆਏ ਨੇ ਜਨ ਪਰ ਉਪਕਾਰੀ।
ਆਏ ਜਨ ਪਰ ਉਪਕਾਰੀ।
ਪੜੋ ਸਾਰੇ ਆਏ ਨੇ
ਜਨ ਪਰ ਉਪਕਾਰੀ।
ਜਨਮ ਮਰਨ ਦੋਹੂੰ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਇਹ ਗੁਣ ਸੀ ਮਹਾਂਪੁਰਖਾਂ ਦੇ ਵਿੱਚ ਵੱਡਾ ਸੀ, ਨਹੀਂ ਹੈ, ਕਿਉਂਕਿ ਵਰਤ ਰਹੇ ਨੇ, ਹਾਜ਼ਰ ਨਾਜ਼ਰ ਨੇ। ਤੇ ਗੁਰਮੁਖੋ ਫਿਰ ਮਹਾਂਪੁਰਖਾਂ ਨੇ ਬਚਨ ਕੀਤਾ, ਕਹਿੰਦੇ ਜਿਹੜਾ ਮਹਾਂਪੁਰਖ ਹੁੰਦਾ, ਜਿਹੜਾ ਜਿਹੜਾ ਸੰਤ ਹੁੰਦਾ ਹੈ, ਕਹਿੰਦੇ ਉਹ ਸਮਦ੍ਰਿਸ਼ਟ ਹੁੰਦਾ ਹੈ, ਸਮਦ੍ਰਿਸ਼ਟੀ ਰੱਖਣ ਵਾਲਾ। ਏਕ ਦ੍ਰਿਸ਼ਟ ਪੇਖੈ ਸਭ ਉੱਪਰ। ਇੱਕ ਦ੍ਰਿਸ਼ਟੀ ਨਾਲ ਰਾਜਾ ਹੋਵੇ, ਰੰਕ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਕਹਿੰਦੇ ਇੱਕ ਸਮਾਨ ਦ੍ਰਿਸ਼ਟੀ ਰੱਖਦਾ ਹੈ। ਤੇ ਗੁਰਮੁਖੋ ਸਤ ਪ੍ਰਵਕਤਾ ਹੁੰਦਾ ਹੈ, ਸਤ ਪ੍ਰਵਚਨ, ਜੋ ਵੀ ਬਚਨ ਬੋਲੇ ਆਪਦੇ ਕੋਲੋਂ ਹੀ, ਐਵੇਂ ਘੜ ਕੇ ਨਹੀਂ ਬੋਲਦਾ, ਜਿਹੋ ਜਿਹਾ ਬਚਨ ਕੋਲੋਂ ਆ ਗਿਆ ਬਸ ਬੋਲਤਾ ਨਹੀਂ, ਸਤ ਪ੍ਰਵਕਤਾ। ਤੇ ਗੁਰਮੁਖੋ ਜਿਹੜੀ ਸੱਚ ਦੇ ਨਾਲ ਸਾਂਝ ਰੱਖਣ ਵਾਲਾ ਬਚਨ ਹੋਵੇ, ਸੱਚ ਨਾਲ ਸੰਬੰਧ ਰੱਖਣ ਵਾਲਾ ਬਚਨ ਹੋਵੇ। ਤੇ ਮਹਾਂਪੁਰਖਾਂ ਦੇ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਵੀ ਅੰਮ੍ਰਿਤਮਈ ਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਮਨ ਸਾਚਾ ਮੁਖ ਸਾਚਾ ਸੋਏ। ਮਨੋਂ ਵੀ ਸੱਚਾ ਮੁਖੋਂ ਵੀ ਸੱਚਾ, ਇਹ ਨਾ ਹੋਵੇ ਮੁਖੋਂ ਕੁਝ ਹੋਰ ਮਨੋਂ ਕੁਝ ਹੋਰ। ਕਹਿੰਦੇ ਉਹਨੂੰ ਮਹਾਂਪੁਰਖ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਜਿਨ੍ਹਾਂ ਦੀ ਸ਼੍ਰੇਣੀ ਵਿੱਚੋਂ ਸ੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਆਉਂਦੇ ਨੇ। ਅਵਰ ਨਾ ਪੇਖੈ ਏਕਸ ਬਿਨ ਕੋਏ। ਕਹਿੰਦੇ ਸਤ ਪ੍ਰਵਕਤਾ ਹੁੰਦਾ ਹੈ, ਇਹ ਨਿਸ਼ਾਨੀ ਹੈ ਮਹਾਂਪੁਰਖਾਂ ਦੀ। ਆਓ ਇੱਕੋ ਧਾਰਨਾ ਪੜ੍ਹ ਕੇ ਦਾਸ ਖਿਮਾ ਦਾ ਜਾਜਕ ਹੋਏਗਾ, ਅੱਗੇ ਜੋ ਸਮਾਂ ਬਣੇਗਾ ਅੱਗੇ ਫਿਰ ਆਪਾਂ ਕਦੇ ਰਹਿੰਦੇ ਬਚਨ ਨੇ ਆਪਾਂ ਆਪ ਜੀ ਨਾਲ ਸਾਂਝ ਪਾਵਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਕਹਿੰਦੇ ਸਤ ਪ੍ਰਵਕਤਾ ਹੁੰਦਾ ਹੈ, ਮਨੋਂ ਸੱਚਾ ਤੇ ਮੁਖੋਂ ਵੀ ਸੱਚਾ ਹੋਵੇ, ਇਹੋ ਹੈ ਨਿਸ਼ਾਨੀ ਸਾਧੂ ਦੀ। ਮਨੋਂ ਸੱਚਾ ਤੇ ਮੁਖੋਂ ਵੀ ਸੱਚਾ ਹੋਵੇ, ਇਹੋ ਹੈ ਨਿਸ਼ਾਨੀ ਸਾਧੂ ਦੀ।
ਸੱਚਾ ਤੇ ਮੁਖੋਂ ਵੀ ਸੱਚਾ ਹੋਵੇ, ਇਹੋ ਹੈ ਨਿਸ਼ਾਨੀ ਸਾਧੂ ਦੀ। ਮਨੋਂ ਸੱਚਾ ਤੇ ਮੁਖੋਂ ਵੀ ਸੱਚਾ ਹੋਵੇ, ਇਹੋ ਹੈ ਨਿਸ਼ਾਨੀ ਸਾਧੂ ਦੀ।
ਮੁਖੋਂ ਵੀ ਸੱਚਾ ਹੋਵੇ, ਪੜੋ ਮਨੋਂ ਸੱਚਾ ਤੇ
ਸੱਚਾ ਹੋਵੇ, ਇਹੋ ਹੈ ਨਿਸ਼ਾਨੀ ਸਾਧੂ ਦੀ।
ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ। ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ, ਇਹ ਬ੍ਰਹਮ ਗਿਆਨੀ ਦੇ ਲੱਛਣ ਨੇ। ਆਓ ਖਿਮਾ ਦੇ ਇਜਾਜ਼ਤ ਹੈ, ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਜੀ, ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ ਜੀ। ਸੋ ਆਓ ਹੁਣ ਮਹਾਂਪੁਰਖਾਂ ਦੇ ਕੋਲੋਂ, ਦੌਧਰ ਵਾਲੇ ਮਹਾਂਪੁਰਖ ਬੈਠੇ ਨੇ, ਇਹਨਾਂ ਦੇ ਕੋਲੋਂ ਆਪਾਂ ਪ੍ਰਵਚਨ ਸੁਣਾਂਗੇ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।